ਪਾਪਾ, ਹਾਏ ਪਾਪਾ, ਹਾਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਆ ਜਾ ਆ ਜਾ ਆ ਜਾ ਆ ਜਾ। ਹੈ ਕੀ ਹੋ ਗਿਆ?
ਡਰ ਲੱਗਦਾ ਹੈ।
ਨਾ ਮੇਰਾ ਪੁੱਤ, ਓਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਅਸੀਂ ਪਹੁੰਚੇ ਸੀ ਪਰਵਾਣੂ ਤੇ ਅੱਜ ਪਹਿਲੀ ਵਾਰ ਅਸੀਂ ਟ੍ਰਿੰਬਲ ਟ੍ਰੇਨ ਦੇ ਉੱਤੇ ਚੜ੍ਹਨ ਲੱਗੇ ਹਾਂ। ਤੇ ਪਹਿਲਾ ਐਕਸਪੀਰੀਅੰਸ ਆਏ ਤਾਂ ਬਹੁਤ ਵਾਰ ਸੀ, ਪਰ ਅਸੀਂ ਡਰਦੇ ਇੱਥੇ ਚੜ੍ਹੇ ਨਹੀਂ ਸੀ।
ਹਾਂਜੀ।
ਤੇ ਦੇਖਦੇ ਹਾਂ ਹੁਣ ਸਾਡੇ ਨਾਲ ਕੀ ਬੀਤਦੀ ਹੈ, ਕਿਉਂਕਿ ਬੱਚਿਆਂ ਦੇ ਕਹਿਣ 'ਤੇ ਅਸੀਂ ਟਿਕਟਾਂ ਤਾਂ ਲੈ ਚੁੱਕੇ ਹਾਂ ਤੇ ਹੁਣ ਪਰਲੀ ਸਾਈਡ ਤਾਂ ਜਾਣਾ ਹੀ ਪੈਣਾ।
ਹਾਂਜੀ।
ਤੇ ਪਵਨ ਨੂੰ ਵੀ ਕੁਛ ਮਾੜਾ ਮੋਟਾ ਡਰ ਲੱਗ ਰਿਹਾ ਤੇ ਡਰ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਲੱਗ ਰਿਹਾ। ਤੇ ਜਿਹੜੇ ਸਾਡੇ ਨਾਲ ਬੱਚੇ ਆ ਰਹੇ ਆ, ਕੋਈ ਤਾਂ ਹੱਸ ਰਿਹਾ ਤੇ ਕੋਈ ਮਤਲਬ ਕਿ ਇਮੋਸ਼ਨਲ ਜਿਹਾ ਵੀ ਹੋ ਰਿਹਾ ਵੀ ਪਤਾ ਨਹੀਂ ਕੀ ਬਣੂਗਾ। ਤੇ ਪਰਲੀ
ਪੂਰਾ ਵਲੌਗ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਕੌਣ-ਕੌਣ ਡਰ ਰਿਹਾ ਸੀਗਾ ਤੇ ਨਾਲੇ ਤੁਸੀਂ ਆਪਣਾ ਐਕਸਪੀਰੀਅੰਸ ਵੀ ਇਸ ਵਲੌਗ ਦੇ ਵਿੱਚ ਜਿਹੜਾ ਸ਼ੇਅਰ ਕਰਨਾ ਹੈ। ਤੇ ਹੁਣ
ਤੇ ਦੋਸਤੋ, ਹੁਣ ਅਸੀਂ ਸਾਡੀ ਟਰਨ ਆ ਗਈ ਹੈ ਤੇ ਸਾਡਾ ਜੈਸ਼ਵਿਕ ਇੱਕ ਵਾਰੀ ਤਾਂ ਭੱਜ ਕੇ ਗਿਆ ਸੀਗਾ ਉਹਦੇ ਕੋਲੇ, ਬਾਕੀ ਉਹਦੇ ਵਿੱਚ ਦੇਖ ਕੇ ਤੇ ਫਿਰ ਡਰ ਕੇ ਬਾਹਰ ਭੱਜ ਆਇਆ।
ਹਾਂਜੀ,
ਤੇ ਹੁਣ
ਇੱਕ ਸਾਡਾ ਵੀਰਾ ਸੀ ਪਰਮਿੰਦਰ ਸਿੰਘ, ਤੇ ਉਹ ਵੀ ਜਿਹੜੇ ਕਿ ਡਰ ਗਏ ਸੀਗੇ ਤੇ ਉਹਨਾਂ ਨੇ ਤਾਂ ਟਿਕਟ ਲਈ ਨਹੀਂ ਪਹਿਲਾਂ ਹੀ, ਕਹਿੰਦੇ ਨਹੀਂ ਮੈਂ ਤਾਂ ਚੜ੍ਹਨਾ ਹੀ ਨਹੀਂ, ਬਸ ਉਹਨਾਂ ਨੇ ਜਿਹਦੀ ਫੜ ਲਈ।
ਹਾਂ, ਤੇ ਉਹਨਾਂ ਦੇ ਬੇਟੇ ਅਭੇ ਤੇ ਗੁਰਨੀਤ ਤੇ ਇੱਕ ਭਾਬੀ ਜੀ ਆ, ਤੇ ਅਸੀਂ ਸਾਰੇ ਜਾਣ ਲੱਗੇ ਹਾਂ ਪਰਲੀ ਸਾਈਡ।
ਹਾਂਜੀ,
ਤੇ ਦੋਸਤੋ, ਇੱਕ ਵਾਰੀ ਤਾਂ ਜੈਸਵਿਕ ਭੱਜ ਗਿਆ ਸੀ ਵੀਰੇ ਕੋਲੇ ਤੇ ਹੁਣ ਧੱਕੇ ਨਾਲ ਅਸੀਂ ਬਹਾ ਲਿਆ ਤੇ ਟ੍ਰੇਨ ਜਿਹੜੀ ਉਹ ਚੱਲ ਗਈ ਆ।
ਬਿਲਕੁਲ ਜੀ। ਹਾਂਜੀ, ਜਦੋਂ ਮਤਲਬ ਕਿ ਸਟਾਰਟਿੰਗ ਸੀਗੀ ਉਦੋਂ ਤਾਂ ਬਿਲਕੁਲ ਸਲੋ ਸੀਗੀ ਤੇ ਕਿਤੇ ਕਿਤੇ ਜਿਹੜਾ ਕਿ ਜ਼ਿਆਦਾ ਹਨਾ ਵੀ ਡਾਊਨ ਜਾਂਦੀ ਸੀਗੀ ਤੇ ਉਦੋਂ ਡਰ ਜਿਹਾ ਲੱਗ ਰਿਹਾ ਸੀਗਾ, ਪਰ ਮਤਲਬ ਕਿ ਕੁੱਲ ਮਿਲਾ ਕੇ ਵੀ ਵਧੀਆ ਲੱਗ ਰਿਹਾ ਸੀ, ਐਂ ਲੱਗ ਨਹੀਂ ਰਿਹਾ ਸੀ ਵੀ ਇੱਕ ਪਹਾੜੀ ਤੋਂ ਦੂਜੀ ਪਹਾੜੀ ਤੇ ਆਪਾਂ ਜਾਣ ਲੱਗੇ ਹਾਂ।
ਤੇ ਦੋਸਤੋ, ਪਵਨ ਤਾਂ ਕਰਾ ਰਹੀ ਸੀ, ਰੀਲਾਂ ਬਣਾ ਰਹੀ ਸੀ, ਪਰ ਨਾਲ ਬੈਠੇ ਬੱਚੇ ਬਹੁਤ ਜ਼ਿਆਦਾ ਡਰ ਰਹੇ ਸੀਗੇ। ਤੇ ਜਿਹੜਾ ਸਾਡਾ ਅਭੇ ਆ, ਉਹ ਤਾਂ ਕਈ ਵਾਰੀ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰਨ ਲੱਗ ਗਿਆ ਸੀ, ਕਦੇ ਕਹਿ ਰਿਹਾ ਸੀ।
ਹਾਂਜੀ। ਹਾਂਜੀ, ਤੇ ਜੈਸ਼ਵਿਕ ਵੀ ਸਾਡਾ ਜਿਹੜਾ ਕਿ ਉਧਰੋਂ ਪਰਲੇ ਪਾਸੋਂ ਉੱਠ ਕੇ ਤੇ ਮੇਰੇ ਕੋਲ ਆ ਕੇ ਬਹਿ ਗਿਆ, ਕਹਿੰਦਾ ਮੰਮਾ ਡਰ ਵੀ ਲੱਗ ਰਿਹਾ ਤੇ ਪਰ ਹੱਸ ਵੀ ਰਿਹਾ ਸੀਗਾ।
ਤੇ ਦੋਸਤੋ, ਇਹਦੀ 1000 ਰੁਪਏ ਟਿਕਟ ਇੱਕ ਜਾਣੇ ਦੀ, ਤੇ ਵੈਸੇ ਐਕਸਪੀਰੀਅੰਸ ਬਹੁਤ ਵਧੀਆ, ਆਪਾਂ ਨੂੰ ਕੁਛ ਨਵਾਂ ਕਰਨਾ ਚਾਹੀਦਾ। ਤੇ ਅਸੀਂ ਪਹਿਲੀ ਵਾਰੀ ਇਹਦੇ 'ਤੇ ਚੜ੍ਹੇ ਹਾਂ ਤੇ ਆਏ ਤਾਂ ਇੱਥੇ ਬਹੁਤ ਵਾਰੀ ਸੀਗੇ।
ਹਾਂਜੀ।
ਤੇ
ਤੇ ਬਾਕੀ ਜੋ ਵੀ ਡਰਦੇ ਨੇ ਜਿਨ੍ਹਾਂ ਨੂੰ ਵੀ, ਕਿਉਂਕਿ ਸਾਨੂੰ ਵੀ ਹੁਣ ਤੱਕ ਵੀ ਡਰ ਲੱਗ ਰਿਹਾ ਸੀਗਾ ਵੀ ਅਸੀਂ ਕਦੇ ਨਹੀਂ ਚੜ੍ਹੇ ਸੀਗੇ, ਤੇ ਜੋ ਡਰਦੇ ਨੇ ਅਸੀਂ ਤਾਂ ਕੁੱਲ ਮਿਲਾ ਕੇ ਇਹੀ ਕਵਾਂਗੇ ਵੀ ਹਾਂ ਵਧੀਆ ਮਤਲਬ ਕਿ ਹੈਗੀ ਇਹ ਚੀਜ਼ ਵੀ ਐਕਸਪੀਰੀਅੰਸ ਕਰਨਾ ਹੀ ਚਾਹੀਦਾ।
ਤੇ ਦੋਸਤੋ, ਪਿੱਛੇ ਦੇਖਣ ਦੇ ਬਹੁਤ ਹੀ ਦੇਖਣ ਦੇ ਬਾਹਰ ਡਰ ਲੱਗ ਰਿਹਾ ਸੀ, ਵਿੱਚ ਬੈਠੇ ਨੂੰ ਐਂ ਲੱਗ ਰਿਹਾ ਸੀ ਪਤਾ ਨਹੀਂ ਆਪਦੇ ਘਰੇ ਬੈਠੇ ਹਾਂ।
ਹਾਂਜੀ, ਵੀ ਅਸੀਂ ਪਿੱਛੇ ਘੱਟ ਦੇਖ ਰਹੇ ਸੀਗੇ, ਅਸੀਂ ਕਹਿ ਰਹੇ ਸੀ ਵੀ ਨਹੀਂ ਆਪਾਂ ਪਿੱਛੇ ਨਹੀਂ ਦੇਖਦੇ, ਪਿੱਛੇ ਦੇਖਾਂਗੇ ਤਾਂ ਸ਼ਾਇਦ ਡਰ ਲੱਗੂਗਾ।
ਤੇ ਹਾਂ, ਤੇ ਅਬੇ ਇੱਕ ਵਾਰੀ ਤਾਂ ਚੁੱਪ ਕਰਕੇ ਬੈਠਾ।
ਤੇ ਆਹ ਦੇਖੋ ਅੱਗੇ ਜਿਹੜਾ ਕਿ ਹੁਣ ਆਪਾਂ ਜਾ ਰਹੇ ਹਾਂ, ਥੋੜੀ ਜਿਹੀ ਫਾਸਟ ਹੋ ਗਈ ਸੀਗੀ ਇੱਥੋਂ ਜੇ।
ਹਾਂ, ਕਿਉਂਕਿ ਇਹਨਾਂ ਦਾ ਤਾਂ ਰੋਜ਼ ਹੀ ਕੰਮ ਆ ਦੋਸਤੋ, ਪਰਲੇ ਪਾਸੇ ਜਾਣਾ, ਕੋਈ ਹੋਟਲ ਦੇ ਮਾਲਕ, ਕੋਈ ਕੁਛ, ਕੋਈ ਸਟਾਫ।
ਤੇ ਹਾਂਜੀ, ਤੇ ਲਓ ਜੀ ਹੁਣ ਆਪਾਂ ਪਰਲੇ ਪਾਸੇ ਪਹੁੰਚ ਗਏ ਸੀ ਤੇ ਹੁਣ ਆਪਾਂ ਰਹੇ ਹਾਂ ਉੱਤਰ, ਤੇ ਕਹਿੰਦੇ ਇੱਥੇ ਤੁਸੀਂ 2-2.5 ਘੰਟੇ ਵੀ ਵਧੀਆ ਘੁੰਮ ਫਿਰ ਸਕਦੇ ਹੋ ਜੇ ਕੁਝ ਖਾਣਾ ਪੀਣਾ ਪਰਲੇ ਸਾਈਡ।
ਇੱਕ ਸਾਈਡ ਤੋਂ ਆ ਕੇ ਦੂਜੀ ਸਾਈਡ ਆਪਾਂ 2.5 ਘੰਟਿਆਂ ਦਾ ਸਟੇਅ ਕਰ ਸਕਦੇ ਹਾਂ ਤੇ 2.5 ਘੰਟਿਆਂ ਦੇ ਵਿੱਚ ਜਦੋਂ ਮਰਜ਼ੀ ਵਾਪਸ ਜਾ ਸਕਦੇ ਹਾਂ।
ਹਾਂਜੀ।
ਤੇ ਹੁਣ ਦੋਸਤੋ, ਅਸੀਂ ਇੱਧਰ ਆਏ ਸੀਗੇ ਉੱਪਰ, ਇੱਥੇ ਦੇਖਦੇ ਹਾਂ ਕੁਛ ਖਾਣ ਪੀਣ ਨੂੰ ਜਗ੍ਹਾ ਮਿਲਦੀ ਹੈ।
ਹਾਂਜੀ, ਤੇ ਇੱਧਰ ਬਹੁਤ ਹੀ ਮਤਲਬ ਕਿ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸੀਗੇ ਤੇ ਇੱਧਰ
ਤੇ ਦੋਸਤੋ, ਬੱਚਿਆਂ ਲਈ ਐਡਵੈਂਚਰ ਬਹੁਤ ਵਧੀਆ ਬਣਿਆ ਹੋਇਆ ਇੱਥੇ। ਤੇ ਜੇ ਤੁਸੀਂ ਸ਼ਿਮਲੇ ਜਾਣਾ ਚਾਹੁੰਦੇ ਹੋ ਜਾਂ ਕਸੌਲੀ ਜਾਣਾ ਚਾਹੁੰਦੇ ਹੋ ਜਾਂ ਕਿਤੇ ਵੀ ਜਾਣਾ ਚਾਹੁੰਦੇ ਤਾਂ ਇੱਕ ਵਾਰੀ ਤੁਸੀਂ ਇੱਥੋਂ ਦਾ ਐਕਸਪੀਰੀਅੰਸ ਵੀ ਜ਼ਰੂਰ ਲਿਓ, ਕਿਉਂਕਿ ਇੱਥੇ ਜਿਹੜੇ ਰੂਮ ਆ ਉਹ ਵੀ ਰੈਂਟ 'ਤੇ ਮਿਲ ਜਾਂਦੇ ਆ।
ਹਾਂਜੀ। ਤੇ ਹੁਣ ਅਸੀਂ ਹਾਂਜੀ,
ਤੇ ਜਿਹੜਾ ਇਹ ਟੋਪ ਪਹਾੜੀ ਵੀ ਬਹੁਤ ਜ਼ਿਆਦਾ ਟੋਪ 'ਤੇ। ਹੁਣ ਅਸੀਂ ਖਾ ਰਹੇ ਹਾਂ ਦੋਸਤੋ ਫੂਡ।
ਜਿੱਥੇ ਕਿ ਅਸੀਂ ਕੋਲਡ ਕਾਫੀ ਤੇ ਹੌਟ ਕਾਫੀ ਤੇ ਇੱਕ ਬ੍ਰੈਡ ਜਿਹੜੇ ਕਿ ਆਰਡਰ ਕੀਤੇ।
ਪਰ ਦੋਸਤੋ ਇੱਥੋਂ ਦਾ ਜਿਹੜਾ ਬਿੱਲ ਜਾਂ ਇੱਥੋਂ ਦਾ ਜਿਹੜਾ ਮਤਲਬ ਕਿ ਮੀਨੂ ਬਹੁਤ ਹੀ ਜ਼ਿਆਦਾ ਮਹਿੰਗਾ ਹੈ। ਪਤਾ ਨਹੀਂ ਇਹਨਾਂ ਨੂੰ ਐਂ ਲੱਗਦਾ ਵੀ ਪਰਲੀ ਸਾਈਡ ਤੋਂ ਹੁਣ ਇੱਧਰ ਆ ਗਏ ਆ।
ਹਾਂਜੀ, ਨਿੱਕੀ ਜਿਹੀ ਚੀਜ਼ ਹੀ ਮਤਲਬ ਕਿ 300 ਤੋਂ ਸਟਾਰਟ ਹੁੰਦੀ ਹੈ, 300 ਤੋਂ ਘੱਟ ਤਾਂ ਕੁਛ ਹੈ ਹੀ ਨਹੀਂਗਾ।
ਤੇ ਦੋਸਤੋ ਹੁਣ ਸਾਡੀ ਟਰਨ ਆ ਗਈ ਦੁਬਾਰਾ ਤੋਂ ਵਾਪਸ ਫਿਰ, ਤੇ ਹੁਣ ਅਸੀਂ ਚੱਲੇ ਹਾਂ।
ਤੇ ਹਾਂਜੀ, ਤੇ ਹੁਣ ਫੇਰ ਬੈਠਣ ਲੱਗੇ ਆ।
ਤੇ ਦੋਸਤੋ ਇੱਧਰੋਂ ਜ਼ਿਆਦਾ ਡਰ ਲੱਗਦਾ ਜਦੋਂ ਪਰਲੀ ਸਾਈਡ ਤੋਂ ਇੱਧਰ ਜਾਂਦੇ ਹਾਂ, ਕਿਉਂਕਿ ਇੱਧਰੋਂ ਟੋਪ ਜਿਹੜਾ ਉੱਚਾ ਹੋ ਜਾਂਦਾ।
ਤੇ ਹਾਂਜੀ
ਤੇ ਇਹਦੇ 'ਚ ਦੋਸਤੋ ਦੇਖੋ ਤੁਸੀਂ, ਅਬੇ ਜੀ ਤਾਂ ਬਹੁਤ ਜ਼ਿਆਦਾ ਘਬਰਾ ਰਹੇ ਸੀਗੇ।
ਹਾਂਜੀ, ਹਾਂ, ਤੇ ਮੈਨੂੰ ਜਿਹੜਾ ਕਿ ਚੁੰਬੜ ਕੇ ਬਹਿ ਗਿਆ, ਕਹਿੰਦਾ ਚਾਚੀ ਜੀ ਬਹੁਤ ਡਰ ਲੱਗ ਰਿਹਾ ਹੈਗਾ, ਕਿਉਂਕਿ ਇੱਧਰੋਂ ਜਿਹੜੀ ਕਿ ਜਾਣਾ ਸੀਗਾ ਨੀਚੇ ਨੂੰ ਤੇ ਇੱਕੋ ਦਮ ਜਿਹੜੀ ਕਿ ਜਿੱਦਾਂ ਚੀਜ਼ ਜੀ ਰੁੜਦੀ ਹੁੰਦੀ ਹੈ, ਇਸ ਤਰ੍ਹਾਂ ਹੀ ਟਿੰਬਰ ਟ੍ਰੇਲ ਆ ਜਿਹੜੀ ਇੱਕੋ ਦਮ ਇੱਕ ਵਾਰੀ ਰੁੜੀ ਜੀ ਸੀਗੀ।
ਹਾਂ,
ਤੇ ਪਰ ਬਾਅਦ ਦੇ ਵਿੱਚ ਫੇਰ ਮਤਲਬ ਕਿ ਸੈੱਟ ਹੋ ਗਿਆ ਸੀਗਾ। ਤੇ ਕਿਉਂਕਿ ਇਸ 'ਚ ਅਸੀਂ ਸੀ ਵੀ ਇਕੱਲੇ ਜਿਹੀ, ਹੋਰ ਕੋਈ ਮੈਂਬਰ ਹੈ ਨਹੀਂ ਸੀਗੇ।
ਤੇ ਦੋਸਤੋ ਹੁਣ ਦੇਖੋ ਦੋਸਤੋ ਇਹਦੇ ਕਿਵੇਂ ਰੋਣ ਨਿਕਲ ਰਿਹਾ ਤੇ ਪਾਪਾ ਕੋਲੇ ਜਾਣਾ ਤੇ ਬਾਬਾ ਨਾਨਕ ਨੂੰ ਕਰ ਰਿਹਾ ਚੇਤੇ।
ਹਾਂਜੀ
ਤੇ ਬਹੁਤ ਮਤਲਬ ਕਿ ਖੱਟਾ ਮਿੱਠਾ ਜਿਹਾ ਐਕਸਪੀਰੀਅੰਸ ਸੀਗਾ।
ਹਾਂਜੀ
ਪਰ ਮੈਂ ਕਹਿੰਦਾ ਵੀ ਇੱਕ ਵਾਰੀ ਜਿਹੜੇ ਨਹੀਂ ਚੜ੍ਹਦੇ ਡਰਦੇ ਉਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਦੇਖ।
ਹੁਣ ਆਪਾਂ ਬਸ ਮੈਂ ਇਹਨੂੰ ਕਹਿ ਰਹੀ ਸੀ ਵੀ ਬਸ ਕੋਈ ਨਹੀਂ, ਬਸ ਆਪਾਂ ਆ ਰਹੇ ਹਾਂ। ਕਹਿੰਦਾ ਸੀ ਨਹੀਂ ਮੈਨੂੰ ਨਹੀਂ ਪਤਾ, ਜਲਦੀ ਆਓ। ਤੇ ਬਸ ਆ ਗਏ ਹੁਣ ਆਪਾਂ ਵਾਪਸ। ਤੇ ਗਾਂਹ ਵੀਰਾ ਜਿਹੜਾ ਕਿ ਪਰਮਿੰਦਰ ਖੜਾ ਹੋਇਆ ਸੀ ਤੇ ਉਹ ਪੁੱਛ ਰਿਹਾ ਸੀ ਕਿਵੇਂ ਵੀ ਕਿਵੇਂ ਐਕਸਪੀਰੀਅੰਸ ਰਿਹਾ। ਅਸੀਂ ਆਖਿਆ ਬਹੁਤ ਵਧੀਆ ਰਿਹਾ, ਵੀ ਤੁਸੀਂ ਜ਼ਰੂਰ ਆਉਣਾ ਸੀਗਾ, ਤੁਸੀਂ ਐਵੇਂ ਨਹੀਂ ਆਏ, ਇੱਥੇ ਹੀ ਖੜੇ ਰਹੇ ਹਨਾ, ਨਾਲੇ 2 ਘੰਟੇ ਬੋਰ ਹੋਏ ਜਿਹੜੇ ਪਰਲੀ ਸਾਈਡ ਅਸੀਂ ਵਧੀਆ ਇੰਜੋਏ ਕੀਤਾ। ਤੇ ਕੁੱਲ ਮਿਲਾ ਕੇ ਦੋਸਤੋ ਬਹੁਤ ਵਧੀਆ ਲੱਗਿਆ।
ਤੇ ਦੋਸਤੋ ਹੁਣ ਚੱਲਦੇ ਹਾਂ ਆਪਾਂ ਘਰੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you so much ਜੀ।
ਹਾਂਜੀ, thank you ਜੀ।